ਕੀ ਕਹੀਏ, ਸਰਕਾਰਾਂ ਦੀ ਕਮਜ਼ੋਰੀਆਂ ਕਰਕੇ ਜੀ, ਜਿਹੜੀ ਡਰਾਈਵਰਾਂ ਦਾ ਧੱਕਾ ਹੋ ਰਿਹਾ, ਉਹਦੇ ਕਰਕੇ ਹੋ ਰਹੀ ਦਿੱਕਤ ਇਹ।
ਕਿੰਨਾ ਚਿਰ ਹੋ ਗਿਆ ਲਾਈਨ 'ਚ ਖੜ੍ਹਿਆਂ ਨੂੰ?
ਲਾਈਨ 'ਚ ਹੋ ਗਿਆ ਅੱਧਾ ਘੰਟਾ ਖੜ੍ਹੇ ਨੂੰ ਜੀ, ਉਹ ਵੀ ਉਮੀਦ ਨਹੀਂ ਹੈ, ਤੁਸੀਂ ਆਪ ਦੇਖੋ ਇੱਥੇ।
ਇਹ ਕੋਈ ਟਰੱਕਾਂ ਵਾਲਿਆਂ ਦਾ ਰੌਲਾ ਜੀ, ਕੋਈ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਹੈ, ਕਿਉਂਕਿ ਉਹ ਜਿਹੜੇ ਹੈ ਟਰੱਕਾਂ ਵਾਲੇ ਹੜਤਾਲ ਤੇ ਹਨ, ਇਸ ਕਰਕੇ ਜਿਹੜਾ ਤੇਲ ਹੈ ਉਹ ਪੰਪ ਤੇ ਨਹੀਂ ਪਹੁੰਚ ਰਿਹਾ।
ਕੀ ਪਰੇਸ਼ਾਨੀ ਆ ਰਹੀ ਹੈ? ਤੇਲ ਪਾਉਣ ਆਏ ਹੋ ਤੁਸੀਂ?
ਪਰੇਸ਼ਾਨੀ ਇਹ ਆ ਰਹੀ ਵੀ ਹੁਣ ਜੇ ਅਸੀਂ ਰੋਜ਼ ਡਿਊਟੀ ਜਾਂਦੇ ਹਾਂ, ਮਲੋਟ ਡਿਊਟੀ ਜਾਣਾ ਹੁੰਦਾ ਜੀ, ਆਪਣੇ ਵਹੀਕਲ ਬਗੈਰ ਸਰਦਾ ਨਹੀਂਗਾ, ਕਿਉਂਕਿ ਹੁਣ ਇਕੱਠਾ ਤੇਲ ਪਾਉਣਾ ਪੈਣਾ ਤਾਂ ਕਿ ਅਸੀਂ ਡੇਲੀ ਡਿਊਟੀ ਜਾ ਸਕੀਏ, ਟਾਈਮ ਸਿਰ ਪਹੁੰਚ ਸਕੀਏ। ਹੁਣ ਵੀ ਅੱਜ ਵੀ ਸੁਬਾਹ ਦਾ ਕਾਫੀ ਟਾਈਮ ਤੇ ਖੜਾ, ਹਜੇ ਤੱਕ ਵਾਰੀ ਨਹੀਂ ਆਈ ਮੇਰੀ, ਇੰਨਾ ਰਸ਼ ਹੋ ਚੁੱਕਿਆ ਪੰਪਾਂ ਤੇ।
ਪੈਟਰੋਲ ਦਾ ਪਿਆ 12,000 ਲੀਟਰ ਪੈਟਰੋਲ ਪਿਆ ਜੀ, ਸਪੀਡ ਪਿਆ 7000 ਲੀਟਰ ਸਪੀਡ ਪਿਆ ਜੀ ਤੇ ਡੀਜ਼ਲ 12,000 ਡੀਜ਼ਲ ਪਿਆ ਜੀ ਸਾਡੇ। ਅਸੀਂ ਪੂਰਾ ਤਹਿ ਦਿਲੋਂ ਲੋਕਾਂ ਦਾ ਪੂਰਾ ਕਰਾਂਗੇ, ਪੈਟਰੋਲ ਡੀਜ਼ਲ ਦੋਨੇ, ਕਿਸੇ ਦੀ ਕਮੀ ਨਹੀਂ ਆਉਣ ਦੇਵਾਂਗੇ ਜੀ।
ਸੁਣਨ ਚ ਆ ਰਿਹਾ ਕਿ 5 ਦਿਨ ਦੀ ਟਰੱਕਾਂ ਦੀ ਹੜਤਾਲ ਹੈ।
ਹਜੇ ਤਾਂ ਸਾਨੂੰ ਕੋਈ ਪਤਾ ਨਹੀਂ ਲੱਗਿਆ ਕਿੰਨੇ ਦਿਨ ਦੀ ਹੜਤਾਲ ਚੱਲ ਰਹੀ ਹੈ। ਸਾਡੇ ਵੱਲੋਂ ਸਪਲਾਈ ਪੂਰੀ ਜੋਰਾਂ ਸ਼ੋਰਾਂ ਦੀ ਚੱਲ ਰਹੀ ਹੈ ਜੀ।
ਕਿੰਨਾ ਕੁ ਮਤਲਬ ਕਿ ਜੇ ਆਪਾਂ ਇਹਨੂੰ ਗਿਣੀਏ ਤਾਂ ਕਿੰਨੇ ਕੁ ਦਿਨ ਚੱਲ ਸਕਦਾ ਸਮਾਨ?
ਇਹ ਘੱਟੋ ਘੱਟ 3 ਦਿਨ ਤਾਂ ਚੱਲ ਸਕਦਾ ਜੀ। ਜੇ ਜ਼ਿਆਦਾ ਹੀ ਰਸ਼ ਪੈ ਜੇ ਫਿਰ ਅਸੀਂ ਕਹਿ ਨਹੀਂ ਸਕਦੇ ਜੀ। ਜੇ ਦੂਜੇ ਪੰਪਾਂ ਦੀ ਸਪਲਾਈ ਸਾਡੇ 'ਤੇ ਆ ਜੇ ਜਾਂ ਉੱਧਰੋਂ ਆ ਜੇ ਫਿਰ ਸਾਡੇ ਲਈ ਮੁਸ਼ਕਲ ਆਊਗਾ। ਵੈਸੇ ਅਸੀਂ ਇਹ ਅੱਜ ਦਾ 2 ਦਿਨਾਂ ਦਾ ਸਟਾਕ ਸਾਡੇ ਕੋਲੇ ਹੈ।